ਕਈ ਡਾਕਟਰਾਂ ਵੱਲੋਂ, ਬਹੁਤ ਸਾਰੇ ਡਾਕਟਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਤੁਹਾਡਾ ਆਪਰੇਸ਼ਨ ਕੀਤਾ ਜਾਊਗਾ, ਜੇ ਤੁਸੀਂ ਆਪਰੇਸ਼ਨ ਨਹੀਂ ਕਰਾਉਂਦੇ, ਨਾਰਮਲ ਟਰਾਈ ਕਰਦੇ ਹੋ, ਜਾਂ ਮਾਂ ਬਚੂਗੀ ਜਾਂ ਬੱਚਾ ਬਚੂਗਾ, ਅਸੀਂ ਗਰੰਟੀ ਨਹੀਂ ਲੈਂਦੇ। ਤਾਂ ਫਿਰ ਤੁਹਾਨੂੰ ਵੀ ਪਤਾ ਫੈਮਲੀਜ਼ ਡਰ ਜਾਂਦੀਆਂ ਨੇ, ਤਾਂ ਫੈਮਲੀਜ਼ ਕਹਿੰਦੀਆਂ ਨੇ ਵੀ ਨਹੀਂ, ਸਾਨੂੰ ਮਾਂ ਵੀ ਚਾਹੀਦੀ ਹੈ, ਸਾਨੂੰ ਬੱਚਾ ਵੀ ਚਾਹੀਦਾ, ਆਪਰੇਸ਼ਨ ਕਰ ਦਿਓ। ਬੰਦਾ ਇੰਨਾ ਕੁ ਮਜਬੂਰ ਹੋ ਜਾਂਦਾ, ਉੱਥੇ ਫਟਾਫਟ ਸਾਈਨ ਕਰ ਦਿੰਦਾ ਪੇਪਰਾਂ 'ਤੇ। ਤੁਸੀਂ ਇਹ ਦੇਖ ਲਓ, ਇੱਥੇ ਗੋਰਿਆਂ ਦੇ ਪੰਜ ਪੰਜ, ਸੱਤ ਸੱਤ, ਅੱਠ ਅੱਠ ਨਿਆਣੇ ਆ, ਠੀਕ ਆ, ਨਾਲੇ ਹੁੰਦੇ ਵੀ ਨਾਰਮਲ ਡਿਲੀਵਰੀਜ਼ ਨਾਲ ਨੇ। ਸਾਡੇ ਪੰਜਾਬ 'ਚ ਇੱਕ ਨਿਆਣਾ ਹੁੰਦਾ, ਉਹ ਵੀ ਆਪਰੇਸ਼ਨ ਨਾਲ, ਦੂਜਾ ਨਿਆਣਾ ਹੋਣਾ, ਉਹ ਵੀ ਆਪਰੇਸ਼ਨ ਦੇ ਨਾਲ। ਤਾਂ ਹੀ ਇੱਕ ਜਾਂ ਦੋ ਬੱਚੇ ਹੁੰਦੇ, ਇਸ ਤੋਂ ਵੱਧ ਬੱਚਾ ਨਹੀਂ ਹੁੰਦਾ ਪੰਜਾਬ ਦੇ ਵਿੱਚ। ਜੇ ਤਾਂ ਇੱਕ ਦੋ ਕੁੜੀਆਂ ਹੋ ਗਈਆਂ ਪਹਿਲਾਂ, ਫਿਰ ਤਾਂ ਬੰਦਾ ਮੁੰਡੇ ਮੁੰਡੇ ਦਾ ਚਾਂਸ ਲੈ ਲੈਂਦਾ। ਜੇ ਪਹਿਲਾਂ ਹੀ ਮੁੰਡਾ ਹੁੰਦਾ ਤਾਂ ਅਗਲਾ ਸੈਕਿੰਡ ਚਾਂਸ ਵੀ ਨਹੀਂ ਲੈਂਦਾ ਬੇਬੀ ਦਾ। ਸਾਡੇ ਪੰਜਾਬ 'ਚ ਜਦੋਂ ਕੋਈ ਔਰਤ ਪ੍ਰੈਗਨੈਂਟ ਹੁੰਦੀ ਹੈ, ਬੱਚਾ ਹੋਣ ਵਾਲਾ ਹੁੰਦਾ, 100 ਚੋਂ 70% ਲੇਡੀਜ਼ ਦੇ ਆਪਰੇਸ਼ਨ ਦੇ ਨਾਲ ਬੱਚੇ ਹੁੰਦੇ ਆ। ਇਹ ਕਿਉਂ ਹੁੰਦਾ? ਇਹ ਸਵਾਲ ਬਹੁਤ ਟਾਈਮ ਤੋਂ ਮੇਰੇ ਮਨ ਦੇ ਵਿੱਚ ਸੀਗਾ ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਬਟ ਜੇ ਦੇਖਿਆ ਜਾਵੇ ਇਹਨਾਂ ਬਾਹਰਲੇ ਮੁਲਕਾਂ ਦੇ ਵਿੱਚ, ਤਾਂ ਇੱਥੇ 100% ਚੋਂ 80% ਡਿਲੀਵਰੀਜ਼ ਨਾਰਮਲ ਕੀਤੀਆਂ ਜਾਂਦੀਆਂ ਨੇ। ਡਾਕਟਰ ਸਲਾਹ ਦਿੰਦੇ ਨੇ ਕਿ ਡਿਲੀਵਰੀ ਨਾਰਮਲ ਕਰਾਓ। ਈਵਨ ਤੁਸੀਂ ਆਪਰੇਸ਼ਨ ਕਰਾ ਕੇ ਵੀ ਬੱਚਾ ਲੈਣਾ ਚਾਹੁੰਦੇ ਹੋ, ਤਾਂ ਵੀ ਡਾਕਟਰ ਸਾਨੂੰ ਕਹਿੰਦੇ ਆ ਵੀ ਨਹੀਂ, ਆਪਰੇਸ਼ਨ ਨਹੀਂ ਅਸੀਂ ਕਰ ਸਕਦੇ, ਅਸੀਂ ਨਾਰਮਲ ਟਰਾਈ ਕਰਾਂਗੇ, ਜੇ ਨਾਰਮਲ ਬੱਚਾ ਨਹੀਂ ਹੁੰਦਾ then ਤੁਹਾਡਾ ਆਪਰੇਸ਼ਨ ਹੋਊਗਾ, ਜਾਂ ਜੇ ਕੋਈ ਮਾੜੀ ਮੋਟੀ ਪ੍ਰੋਬਲਮ ਆਉਂਦੀ ਹੋਵੇ ਫਿਰ ਇਹ ਸੋਚਦੇ ਆਪਰੇਸ਼ਨ ਬਾਰੇ, ਨਹੀਂ ਤਾਂ ਨਹੀਂ। 80% ਬਾਹਰਲੇ ਮੁਲਕਾਂ ਦੇ ਵਿੱਚ ਲੇਡੀਜ਼ ਦੀਆਂ ਡਿਲੀਵਰੀ ਨਾਰਮਲ ਕੀਤੀਆਂ ਜਾਂਦੀਆਂ ਨੇ, ਪਰ ਸਾਡੇ ਪੰਜਾਬ ਦੇ ਵਿੱਚ ਇਹ ਤੋਂ ਉਲਟ ਹੁੰਦਾ। ਜੇ ਪੂਰੀ ਪ੍ਰੈਗਨੈਂਸੀ ਵਧੀਆ ਚੱਲ ਰਹੀ ਹੁੰਦੀ ਹੈ ਲੇਡੀ ਦੀ, ਪਰ ਐਨ ਐਂਡ ਤੇ 9 ਮੰਥ ਜਦੋਂ ਕੰਪਲੀਟ ਹੁੰਦੇ ਨੇ, ਉਦੋਂ ਸਲਾਹ ਦਿੱਤੀ ਜਾਂਦੀ ਹੈ ਡਾਕਟਰਾਂ ਵੱਲੋਂ, ਕਈ ਡਾਕਟਰਾਂ ਵੱਲੋਂ, ਸਾਰਿਆਂ ਵੱਲੋਂ ਨਹੀਂ ਇੱਥੇ ਮੈਂ ਗੱਲ ਕਰ ਰਹੀ ਹਾਂ, ਕਈ ਡਾਕਟਰਾਂ ਵੱਲੋਂ, ਬਹੁਤ ਸਾਰੇ ਡਾਕਟਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਤੁਹਾਡਾ ਆਪਰੇਸ਼ਨ ਕੀਤਾ ਜਾਊਗਾ, ਜੇ ਤੁਸੀਂ ਆਪਰੇਸ਼ਨ ਨਹੀਂ ਕਰਾਉਂਦੇ, ਨਾਰਮਲ ਟਰਾਈ ਕਰਦੇ ਹੋ, ਜਾਂ ਮਾਂ ਬਚੂਗੀ ਜਾਂ ਬੱਚਾ ਬਚੂਗਾ, ਅਸੀਂ ਗਰੰਟੀ ਨਹੀਂ ਲੈਂਦੇ। ਤਾਂ ਫਿਰ ਤੁਹਾਨੂੰ ਵੀ ਪਤਾ ਫੈਮਲੀਜ਼ ਡਰ ਜਾਂਦੀਆਂ ਨੇ, ਤਾਂ ਫੈਮਲੀਜ਼ ਕਹਿੰਦੀਆਂ ਨੇ ਵੀ ਨਹੀਂ, ਸਾਨੂੰ ਮਾਂ ਵੀ ਚਾਹੀਦੀ ਹੈ, ਸਾਨੂੰ ਬੱਚਾ ਵੀ ਚਾਹੀਦਾ, ਆਪਰੇਸ਼ਨ ਕਰ ਦਿਓ। ਬੰਦਾ ਇੰਨਾ ਕੁ ਮਜਬੂਰ ਹੋ ਜਾਂਦਾ, ਉੱਥੇ ਫਟਾਫਟ ਸਾਈਨ ਕਰ ਦਿੰਦਾ ਪੇਪਰਾਂ 'ਤੇ, ਹੈ ਨਾ, ਕਿ ਮੈਂ ਆਪਣੀ ਮਰਜ਼ੀ ਦੇ ਨਾਲ ਆਪਰੇਸ਼ਨ ਕਰਾ ਰਿਹਾ, ਮੈਂ ਆਪ ਖੁਦ ਜ਼ਿੰਮੇਵਾਰ ਹਾਂ ਜੇ ਕੁਛ ਹੁੰਦਾ। ਤੇ ਮੈਨੂੰ ਇਹ ਚੀਜ਼ਾਂ ਹੁਣ ਤੱਕ ਸਮਝ ਨਹੀਂ ਆਈਆਂ। ਪੰਜਾਬੀਓ, ਤੁਸੀਂ ਇਹ ਗੱਲਾਂ ਸੋਚਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਸਾਡੇ ਨਾਲ ਇਹ ਕਿਉਂ ਹੋ ਰਿਹਾ? ਹੁਣ ਇਹ ਦੇਖ ਲਓ, ਲੇਡੀ ਦਾ ਇੱਕ ਵਾਰ ਆਪਰੇਸ਼ਨ ਹੋ ਜਾਂਦਾ ਤਾਂ ਦੂਜੀ ਵਾਰ ਫਿਰ ਉਹ ਪ੍ਰੈਗਨੈਂਸੀ ਤੋਂ ਵੀ ਡਰਨ ਲੱਗ ਜਾਂਦੀ ਆ। ਜੇ ਤਾਂ ਇੱਕ ਵਾਰ ਪਹਿਲੀ ਵਾਰ ਹੋ ਗਿਆ ਮੁੰਡਾ, ਫਿਰ ਤਾਂ ਅਗਲੀ ਚਾਂਸ ਲੈਂਦੀ ਹੋਣੀ ਦੂਜਾ, ਠੀਕ ਆ ਜੀ। ਜੇ ਪਹਿਲੀ ਹੋ ਗਈ ਕੁੜੀ, ਤਾਂ ਦੂਜੀ ਵਾਰ ਸੋਚਦੇ ਆ ਕਿ ਹਾਂ, ਅਸੀਂ ਨੇ ਬੱਚਾ ਲੈਣਾ ਦੂਜਾ। ਤੇ ਫਿਰ ਲੇਡੀਜ਼ ਨੂੰ ਇਹ ਵੀ ਕਿਹਾ ਜਾਂਦਾ ਵੀ ਜੇ ਇੱਕ ਵਾਰ ਆਪਰੇਸ਼ਨ ਹੋ ਗਿਆ ਤਾਂ ਦੂਜੀ ਵਾਰ ਵੀ ਆਪਰੇਸ਼ਨ ਨਾਲ ਹੀ ਬੱਚਾ ਹੋਣਾ।
ਤੇ ਫਿਰ ਤੁਹਾਨੂੰ ਪਤਾ ਵੀ ਜਦੋਂ ਆਪਰੇਸ਼ਨ ਕੀਤਾ ਜਾਂਦਾ ਤਾਂ ਲੇਡੀਜ਼ ਅੱਧੀਆਂ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਨ ਲੱਗ ਜਾਂਦੀਆਂ ਨੇ, ਜਾਂ ਉਹਨਾਂ ਦੇ ਫਿਰ ਢੂਹੀ 'ਚ ਲੱਗੇ ਇੰਜੈਕਸ਼ਨ ਸਾਰੀ ਉਮਰ ਦਰਦ ਕਰਦੇ ਰਹਿੰਦੇ ਨੇ। ਬਹੁਤ ਸਾਰੀਆਂ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ ਨੇ, ਵੀਕਨੈਸ ਹੋ ਜਾਂਦੀ ਆ, ਹੈ ਨਾ। ਅੱਧਾ ਕਹਿੰਦੇ ਆ ਸਰੀਰ ਅੱਧਾ ਰਹਿ ਜਾਂਦਾ। ਪਰ ਇਹਨਾਂ ਬਾਹਰਲੇ ਮੁਲਕਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ। ਤੁਹਾਨੂੰ ਪਤਾ ਆ, ਮੇਰੇ ਕੋਲ ਰੀਸੈਂਟਲੀ ਬੇਬੀ ਹੋਇਆ, ਹਜੇ ਥੋੜ੍ਹੇ ਟਾਈਮ ਦਾ ਹੀ ਆ। ਸੋ ਮੇਰਾ 9 ਮੰਥ ਕੰਪਲੀਟ ਹੋ ਗਿਆ ਸੀ। 9 ਮੰਥ ਦੇ ਵਿੱਚ ਇਹਨਾਂ ਨੇ ਸਿਰਫ ਮੇਰੇ 3 ਅਲਟਰਾਸਾਊਂਡ ਕੀਤੇ ਆ। ਜਿਹੜਾ ਮੇਰਾ ਲਾਸਟ ਅਲਟਰਾਸਾਊਂਡ ਹੋਇਆ ਸੀ, ਉਹ 7th month ਦੇ ਵਿੱਚ ਕੀਤਾ ਸੀਗਾ। ਜਦੋਂ ਮੇਰਾ ਡਿਲੀਵਰੀ ਦਾ ਟਾਈਮ ਸੀ, ਉਦੋਂ ਕੋਈ ਅਲਟਰਾਸਾਊਂਡ ਨਹੀਂ ਕੀਤਾ ਗਿਆ। 8 ਮੰਥ ਦੇ ਵਿੱਚ, 9 ਮੰਥ ਦੇ ਵਿੱਚ, ਹੈ ਨਾ, ਕੋਈ ਇਹਨਾਂ ਨੇ ਅਲਟਰਾਸਾਊਂਡ ਨਹੀਂ ਕੀਤਾ। ਈਵਨ ਮੇਰੀ ਡਿਲੀਵਰੀ ਨੂੰ ਪੂਰੇ 15 ਦਿਨ ਵੱਧ ਹੋ ਗਏ ਸੀ 9 ਮੰਥ ਤੋਂ, ਠੀਕ ਆ। ਤੇ ਮੈਨੂੰ ਇਹ ਸੀ ਵੀ ਮੇਰਾ ਆਪਰੇਸ਼ਨ ਹੀ ਹੋਊਗਾ, ਮੇਰਾ ਇਹਨਾਂ ਨੇ ਆਪਰੇਸ਼ਨ ਹੀ ਕਰਨਾ, ਨਾਰਮਲ ਡਿਲੀਵਰੀ ਨਹੀਂ ਹੋਣੀ। ਤਾਂ ਮੈਂ ਡਾਕਟਰਾਂ ਨੂੰ ਪੁੱਛਦੀ ਰਹੀ ਕਿ ਤੁਸੀਂ ਮੇਰਾ ਨਾਰਮਲ ਕੇਸ ਕਰੋਗੇ ਜਾਂ ਤੁਸੀਂ ਮੇਰਾ ਇੱਥੇ ਕਹਿੰਦੇ ਆ ਨਾ ਸੀ ਸੈਕਸ਼ਨ ਕਹਿੰਦੇ ਆ ਇੱਥੇ, ਵੀ ਤੁਸੀਂ ਉਹ ਕਰੋਗੇ। ਤਾਂ ਇਹਨਾਂ ਨੇ ਮੈਨੂੰ ਕਹਿਣਾ ਵੀ ਨਹੀਂ, ਅਸੀਂ ਨਾਰਮਲ ਕਰਾਂਗੇ, ਨਾਰਮਲ ਟਰਾਈ ਕਰਾਂਗੇ, ਹੈ ਨਾ। ਇਹਨਾਂ ਨੂੰ ਕਿਵੇਂ ਪਤਾ ਲੱਗਿਆ ਬੱਚਾ ਸਿੱਧਾ ਹੈ ਜਾਂ ਬੱਚਾ ਪੁੱਠਾ ਹੈ, ਜਾਂ ਹੋਰ ਜਿਵੇਂ ਪੰਜਾਬ ਦੇ ਵਿੱਚ ਕਹਿੰਦੇ ਨੇ ਆਹ ਪ੍ਰੋਬਲਮ ਆ, ਆਹ ਪ੍ਰੋਬਲਮ ਆ, ਆਹ ਪ੍ਰੋਬਲਮ ਆ। ਇਹਨਾਂ ਨੇ ਤਾਂ ਕੋਈ ਪ੍ਰੋਬਲਮ ਚੈੱਕ ਨਹੀਂ ਕੀਤੀ। ਇਹਨਾਂ ਨੇ ਤਾਂ ਮੈਨੂੰ ਨਾਰਮਲ ਟਰਾਈ ਕਰਵਾਇਆ ਵੀ ਨਾਰਮਲ ਬੇਬੀ ਹੋਣਾ ਚਾਹੀਦਾ। ਪਰ ਪੰਜਾਬ ਦੇ ਵਿੱਚ 9ਵੇਂ ਮਹੀਨੇ ਤੁਹਾਡਾ ਅਲਟਰਾਸਾਊਂਡ ਹੁੰਦਾ, ਉਹਦੇ ਵਿੱਚ ਚੈੱਕ ਕੀਤਾ ਜਾਂਦਾ ਬੱਚਾ ਨਾਰਮਲ ਹੋਣਾ, ਕਿੱਦਾਂ ਹੋਣਾ, ਬੱਚੇ ਦਾ ਸਿਰ ਕਿੱਧਰ ਆ, ਕਿੱਧਰ ਨਹੀਂ। ਇਹ ਹੱਥ ਲਾ ਕੇ ਚੈੱਕ ਕਰ ਲੈਂਦੇ ਨੇ ਬੰਦੇ ਨੂੰ। ਸੋ ਵੱਧ ਤੋਂ ਵੱਧ ਆਪਰੇਸ਼ਨ, ਇਹ ਨਹੀਂ ਹੈਗਾ ਵੀ ਸਰਕਾਰੀ 'ਚ ਕੀਤੇ ਜਾਂਦੇ ਜਾਂ ਪ੍ਰਾਈਵੇਟ 'ਚ ਕੀਤੇ ਜਾਂਦੇ ਆ, ਸਾਰੇ ਹੀ ਹੋਸਪਿਟਲ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਜੇਰੀਅਨ ਕੀਤੇ ਜਾਂਦੇ ਆ, ਸਜੇਰੀਅਨ ਦੇ ਨਾਲ ਬੱਚੇ ਹੁੰਦੇ ਆ। ਪਰ ਇਹ ਕਿਉਂ ਹੋ ਰਿਹਾ ਸਾਡੇ ਨਾਲ? ਕਿਹੜੀ ਇਹੋ ਜਿਹੀ ਕਮੀ ਆ? ਜ਼ਰੂਰ ਇਹ ਗੱਲ ਬਾਰੇ ਸੋਚਿਓ, ਸੋਚਣ ਦੀ ਲੋੜ ਆ ਪੰਜਾਬੀਓ ਤੁਹਾਨੂੰ। ਮੇਰੇ ਮਨ ਦੇ ਵਿੱਚ ਬਹੁਤ ਵਾਰੇ ਪਹਿਲਾਂ ਵੀ ਖਿਆਲ ਆਇਆ, ਕਿਉਂਕਿ ਇਹ ਚੀਜ਼ਾਂ ਦੀ ਮੈਨੂੰ ਨੌਲੇਜ ਪਹਿਲਾਂ ਵੀ ਸੀ ਕਿ ਇਹਨਾਂ ਕੰਟਰੀਆਂ ਦੇ ਵਿੱਚ ਨਾਰਮਲ ਬੱਚੇ ਹੁੰਦੇ ਆ। ਤੁਸੀਂ ਇਹ ਦੇਖ ਲਓ, ਇੱਥੇ ਗੋਰਿਆਂ ਦੇ 5-5, 7-7, 8-8 ਨਿਆਣੇ ਆ, ਠੀਕ ਆ, ਨਾਲੇ ਹੁੰਦੇ ਵੀ ਨਾਰਮਲ ਡਿਲੀਵਰੀਜ਼ ਨਾਲ ਨੇ। ਸਾਡੇ ਪੰਜਾਬ 'ਚ ਇੱਕ ਨਿਆਣਾ ਹੁੰਦਾ, ਉਹ ਵੀ ਆਪਰੇਸ਼ਨ ਨਾਲ, ਦੂਜਾ ਨਿਆਣਾ ਹੋਣਾ, ਉਹ ਵੀ ਆਪਰੇਸ਼ਨ ਦੇ ਨਾਲ। ਤਾਂ ਹੀ ਇੱਕ ਜਾਂ ਦੋ ਬੱਚੇ ਹੁੰਦੇ, ਇਸ ਤੋਂ ਵੱਧ ਬੱਚਾ ਨਹੀਂ ਹੁੰਦਾ ਪੰਜਾਬ ਦੇ ਵਿੱਚ। ਜੇ ਤਾਂ ਇੱਕ ਦੋ ਕੁੜੀਆਂ ਹੋ ਗਈਆਂ ਪਹਿਲਾਂ, ਫਿਰ ਤਾਂ ਬੰਦਾ ਮੁੰਡੇ ਦਾ ਚਾਂਸ ਲੈ ਲੈਂਦਾ। ਜੇ ਪਹਿਲਾਂ ਹੀ ਮੁੰਡਾ ਹੁੰਦਾ ਤਾਂ ਅਗਲਾ ਸੈਕਿੰਡ ਚਾਂਸ ਵੀ ਨਹੀਂ ਲੈਂਦਾ ਬੇਬੀ ਦਾ। ਆਪਣੇ ਕਮੈਂਟ ਕਰਕੇ ਜ਼ਰੂਰ ਮੈਨੂੰ ਅੱਜ ਦੱਸਿਓ, ਬਟ ਪਲੀਜ਼ ਆਪਦੇ ਜਿਹੜੇ ਸ਼ਬਦ ਹੁੰਦੇ ਆ ਉਹਨੂੰ ਵਧੀਆ ਢੰਗ ਦੇ ਨਾਲ ਵਰਤਿਆ ਕਰੋ, ਕਿਉਂਕਿ ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਮੇਰੀ ਆਪਣੀ ਸੋਚ ਆ, ਮੇਰੇ ਮਨ ਦੇ ਵਿੱਚ ਇਹ ਸਵਾਲ ਬਹੁਤ ਟਾਈਮਸ ਤੋਂ ਸੀਗਾ, ਇਸ ਕਰਕੇ ਮੈਂ ਤੁਹਾਡੇ ਨਾਲ ਡਿਸਕਸ ਕਰ ਰਹੀ ਹਾਂ, ਤੁਹਾਨੂੰ ਪੁੱਛ ਰਹੀ ਹਾਂ ਕਿ ਤੁਸੀਂ ਇਹ ਚੀਜ਼ਾਂ ਬਾਰੇ ਕਿਉਂ ਨਹੀਂ ਸੋਚਦੇ ਜਾਂ ਮੈਂ ਹੀ ਇਕੱਲੀ ਸੋਚਦੀ।